ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਾਈ। ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਇੱਕ ਗੁਰਸਿੱਖ ਦੀ ਫਿਰ ਤੋਂ ਬਈ ਪ੍ਰਵਾਸੀਆਂ ਨੇ ਬੇਅਦਬੀ ਕੀਤੀ ਗਈ ਹੈ ਕੇਸਾਂ ਦੀ, ਉਹਦੀ ਦਾੜ੍ਹੀ ਪੱਟੀ ਗਈ ਹੈ, ਘੜੀਸਿਆ ਗਿਆ ਗਾ ਜੀ। ਇਹ ਲੁਧਿਆਣਾ ਦੀ ਖਬਰ ਜੋ ਹੁਣੇ ਹੁਣੀ ਆਈ ਹੈ ਸਾਹਮਣੇ ਬਈ, ਜੋ ਕਿ ਉਹ ਦੱਸ ਰਿਹਾ ਵੀ ਮੈਂ ਆਪਦੇ ਕੰਮ ਤੇ ਜਾ ਰਿਹਾ ਸੀ, ਰਸਤੇ ਦੇ ਵਿੱਚ ਜੋ ਇੱਕ ਭਈਆ ਮੋਟਰਸਾਈਕਲ ਲਿਆ ਕੇ ਉਹਦੇ ਵਿੱਚ ਮਾਰਿਆ ਤੇ ਕਹਿੰਦਾ ਮੈਂ ਉਹਨੂੰ ਆਖਿਆ ਵੀ ਮਾੜਾ ਜਿਹਾ ਸਾਈਡ ਤੇ ਕਰ ਲਾ, ਕਹਿੰਦਾ ਉਹਨੇ ਮੈਨੂੰ ਮਾਂ ਦੀ ਗਾਲ੍ਹ ਕੱਢਤੀ। ਇੰਨਾ ਵੀ ਉਤਰਨ ਦੇ ਸਾਰ ਹੀ ਕਹਿੰਦਾ ਮੋਟਰਸਾਈਕਲ ਤੋਂ ਮੈਂ ਉਹਦੇ ਜਦੋਂ ਮਾਰਨ ਲੱਗਿਆ ਤੇ ਕਹਿੰਦਾ ਉਹਨੇ ਭਈਏ ਸੱਦ ਲਏ ਫੈਕਟਰੀ ਚੋਂ, ਹੈਗੇ ਸੀਗੇ 15-20, ਤੇ ਬਈ ਉਹਨਾਂ ਨੇ ਉਹ ਵਿਚਾਰਾ ਹਾਲਾਂਕਿ ਆਪਦੇ ਵਾਲ ਵੀ ਦਿਖਾਈ ਜਾਂਦਾ, ਆਪਣੇ ਸਿੱਖ ਖੜ੍ਹੇ ਆ ਕੋਲੇ, ਤੇ ਉਹਦੇ ਸਿਰ ਦੇ ਵਿੱਚ ਮੰਨ ਕੇ ਚਲੋ ਮਾਰ ਕੇ ਸਿਰ ਪਾੜਿਆ ਗਾ, ਕਈ ਟਾਂਕੇ ਲੱਗੇ ਆ। ਤੇ ਬਈ ਹਰ ਰੋਜ਼ ਆਪਾਂ ਨੂੰ ਪਤਾ ਪ੍ਰਵਾਸੀਆਂ ਦਾ ਥਾਂ ਥਾਂ ਤੇ ਪ੍ਰਭਾਵ ਵਧਿਆ ਖੜ੍ਹਾ ਗਾ। ਦੂਜੇ ਤੀਜੇ ਦਿਨ ਖਬਰ, ਦੂਜੇ ਤੀਜੇ ਦਿਨ ਖਬਰ ਕੋਈ ਨਾ ਕੋਈ ਆਈ ਰਹਿੰਦੀ ਆ। ਪਹਿਲਾਂ ਆਪਾਂ ਤੁਹਾਨੂੰ kumbra ਪਿੰਡ ਦੀ ਖਬਰ ਵੀ ਤੁਹਾਡੇ ਤੱਕ ਪਹੁੰਚਾਈ ਸੀ, ਜੋ ਆਪਣੇ ਦੋ ਬੱਚਿਆਂ ਦੇ ਇਹਨਾਂ ਨੇ ਇੱਕ ਦੇ ਅੱਖ 'ਚ ਛੁਰਾ ਮਾਰਿਆ ਸੀ, ਇੱਕ ਦੇ ਗਲ 'ਚ। ਤਾਂ ਹੋਰ ਵੀ ਇਹਨਾਂ ਨੇ ਪਤਾ ਨਹੀਂ ਕਿੰਨਿਆਂ ਕੁ, ਇੱਕ ਆਪਣੇ ਜ਼ਿਮੀਂਦਾਰ ਜੋ ਕਿਸਾਨ ਭਰਾ ਆਪਣਾ ਝੋਨਾ ਲਿਆ ਰਿਹਾ ਸੀਗਾ ਮੰਡੀ ਦੇ ਵਿੱਚ, ਤੇ ਉਹਨੂੰ ਇਹਨਾਂ ਨੇ, ਉਹਨੇ ਮਾੜਾ ਮੋਟਾ ਕਹਿਤਾ ਵੀ ਸਾਈਡ ਤੇ ਹੋ ਜਾਓ, ਤੇ ਉਹ ਕਿਤੇ ਭਈਏ ਦਾ ਪੱਖੇ ਦੇ ਵਿੱਚ ਹੱਥ ਹੁੱਥ ਆਇਆ ਹੋਊਗਾ ਤੇ ਉਹ ਵੀ ਗੁੱਸਾ ਉਹਦਾ ਉਹਦੇ ਤੇ ਉਤਾਰਤਾ, ਉਹਨੂੰ ਕੁੱਟਣ ਮੰਡ ਗਏ। ਫਿਰ ਆਪਣੇ ਪੰਜਾਬੀ ਨਾ ਹੁੰਦੇ ਉੱਥੇ ਬਈ ਪੈਰੀਂ ਹੱਥ ਲਵਾ ਕੇ ਫੇਰ ਛੁਡਾ ਕੇ ਲਿਆਏ ਆ ਉਸ ਪੰਜਾਬੀ ਨੂੰ। ਇਹਨਾਂ ਦਾ ਇੰਨਾ ਪ੍ਰਭਾਵ ਵੱਧ ਰਿਹਾ ਗਾ ਤੇ ਹਰ ਰੋਜ਼ ਨਵੀਆਂ ਤੋਂ ਨਵੀਆਂ ਖਬਰਾਂ ਆਉਂਦੀਆਂ ਪ੍ਰਵਾਸੀਆਂ ਤੋਂ ਲੈ ਕੇ ਨਵਾਂ। ਜਦੋਂ ਆਏ ਹੁਣ ਇਹ ਇੰਨੀ ਕੁ ਗੱਲ ਕਹਿਣਾ ਚਾਹੁੰਦੇ ਆ ਬਈ, ਜਦੋਂ ਆਪਣੇ ਘਰਾਂ 'ਚ ਵੜਨ ਲੱਗ ਗਏ। ਇੱਕ ਪਰਸੋਂ ਦੀ ਖਬਰ ਸੀ ਉਹ, ਹਾਲਾਂਕਿ ਮੈਂ ਪੰਜਾਬ ਦੇ ਮੁੱਦਿਆਂ ਤੇ ਆਪਾਂ ਹਰ ਰੋਜ਼ ਤੁਹਾਡੇ ਤੱਕ ਉਹ ਚੀਜ਼ ਪਹੁੰਚਾਉਣੇ ਆ, ਕਿਉਂਕਿ ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਣਾ, ਜੋ ਚੀਜ਼ ਹੁੰਦੀ ਆਪਣੇ ਪੰਜਾਬ ਵਿੱਚ ਉਹ ਤੁਹਾਡੇ ਤੱਕ ਪਹੁੰਚਾਉਣੇ ਹੈਗੇ। ਉਹ ਖਬਰ ਮੈਂ ਵੈਸੇ ਪਾਈ ਨਹੀਂ, ਕਿਉਂਕਿ ਆਪਣਾ ਜੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਗਜੀਤ ਸਿੰਘ ਡੱਲੇਵਾਲ, ਇਹ ਪਰਸੋਂ ਦੀ ਖਬਰ ਸੀਗੀ, ਉਹ ਫਿਰ ਮੈਂ ਆਪਣੇ ਕਿਸਾਨਾਂ ਤੇ ਪਾਤੀ। ਉਹ ਖਬਰ ਮੈਂ ਅਣਦੇਖੀ ਕਰਤੀ, ਮੈਂ ਕਿਹਾ ਚਲੋ ਇਹ ਤਾਂ ਹੁਣ ਕੀ ਪਾਉਣੀ ਆ। ਪਰ ਨਵੀਂ ਖਬਰ ਇੱਕ ਹੋਰ ਆਈ ਹੈ ਸਾਹਮਣੇ, ਜੋ ਕਿ ਜਿਹਦੇ ਵਿੱਚ ਕਿ ਬਈ ਆਪਣੇ ਕਿਸਾਨ ਨੂੰ ਉਹ ਦੱਸ ਵੀ ਰਿਹਾ ਗਾ, ਤੇ ਹਾਲਾਂਕਿ ਉਹਦੇ ਥੰਬਨੇਲ ਤੇ ਆਪਾਂ ਫੋਟੋ ਵੀ ਮਿਲ ਜਾਊਗੀ ਉਸ ਜੋ ਨੌਜਵਾਨ ਆਪਣਾ। ਤੇ ਉੱਥੇ ਬਈ ਆਪਣੇ ਸਿੱਖ ਜਥੇਬੰਦ ਸਾਰੇ ਜਿੰਨੇ ਵੀ ਪਾਰਟੀਆਂ ਹੁੰਦੀਆਂ ਆਪਣੇ ਸਿੱਖਾਂ ਦੀਆਂ, ਸਾਰੇ ਉੱਥੇ ਪਹੁੰਚ ਚੁੱਕੇ ਬਈ, ਜੋ ਕਿ ਉਹਨਾਂ ਨੂੰ ਪੁੱਛ ਦੱਸ ਕੀਤੀ ਗਈ ਆ। ਉਹ ਕਹਿੰਦਾ ਵੀ ਮੇਰੇ ਨਾਲ ਬਹੁਤ ਬੇਸ਼ੱਕੀ ਕੀਤੀ ਗਈ ਆ, ਮੇਰੇ ਵਾਲ ਪੱਟੇ ਗਏ ਤੇ ਵੀ ਮੇਰੇ ਸਿਰ 'ਚ ਪਤਾ ਨਹੀਂ ਕੀ ਮਾਰਿਆ ਉਹਨਾਂ ਨੇ, ਤੇ ਵੀ ਮੇਰਾ ਸਿਰ ਪਾੜਿਆ ਗਿਆ ਤੇ ਟਾਂਕੇ ਲੱਗੇ ਆ 9-10, ਜਿਹਦੇ ਵਿੱਚ ਕਿ ਹੁਣ ਇਹ ਘਰਾਂ 'ਚ ਵੜ ਚੁੱਕੇ ਬਈ। ਤੇ ਜਿਹੜੀ ਪਰਸੋਂ ਦੀ ਵੀਡੀਓ ਆ, ਉਹਦੇ ਵਿੱਚ ਵੀ ਇੱਕ ਕੁੜੀ ਦੀ ਛੇੜਖਾਨੀ ਕੀਤੀ ਸੀ ਪੰਜਾਬੀ ਨੂੰ ਆਪਣੀ। ਤੁਸੀਂ ਸ਼ਾਇਦ ਵੀਡੀਓ ਤੁਸੀਂ ਤਾਂ ਦੇਖੀ ਹੋਊਗੀ, ਮੈਂ ਤਾਂ ਸਿਰਫ 2 ਕੁ ਮਿੰਟ ਸੁਣ ਕੇ ਮੈਂ ਅਣਦੇਖੀ ਕਰਤੀ ਸੀ। ਮੈਂ ਆਪਣੇ ਜੋ ਡੱਲੇਵਾਲ ਸਾਹਿਬ ਤੇ ਉਹਨਾਂ ਤੇ ਮੈਂ ਪਾਈ ਸੀਗੀ, ਕਿਸਾਨ ਭਰਾਵਾਂ ਤੇ, ਤੇ ਇਸ ਕਰਕੇ ਮੈਂ ਉਹ ਅਣਦੇਖੀ ਕਰੀ ਸੀ ਵੀਡੀਓ। ਉਦੋਂ ਵੀ ਇਹਨਾਂ ਨੇ ਪਰਸੋਂ ਚੌਥੇ ਦੀ ਵੀਡੀਓ 'ਚ ਘਰੇ ਵੜ ਕੇ ਪੰਜਾਬੀ ਕੁੜੀ ਨੂੰ ਉਹਨੂੰ ਛੇੜਖਾਨੀ ਕੀਤੀ ਸੀ ਤੇ ਕਿਤੇ ਉਹ ਮੁੰਡਾ ਆ ਗਿਆ ਬਾਹਰ ਤੇ ਉੱਥੇ ਬਈ ਵਾਹਵਾ ਹੋ ਗਿਆ ਸੀ ਇਕੱਠ ਤੇ ਉੱਥੇ ਇਹਨਾਂ ਨੇ ਭਈਆ ਚੰਗੀ ਤਰ੍ਹਾਂ ਬਣਾਇਆ। ਬਾਅਦ 'ਚ ਭਈਏ ਨੇ ਹੋਰ ਭਈਏ ਸੱਦ ਲਏ ਤੇ ਉਹ ਇੰਨੀ ਕੁ ਵੀਡੀਓ ਮੈਂ ਦੇਖੀ ਸੀ, ਮੁੜ ਕੇ ਮੈਂ ਅਣਦੇਖੀ ਕਰਤੀ। ਮੈਂ ਇਹ ਫੇਰ ਪਾਵਾਂਗੇ ਆਪਾਂ, ਪਹਿਲਾਂ ਇਹ ਪਾਈਏ ਆਪਣੇ ਕਿਸਾਨ ਭਰਾਵਾਂ ਦੀ ਜੋ ਖਬਰ ਮੇਨ ਆਪਣੀ। ਤੇ ਹੁਣ ਇਹ ਫੇਰ ਖਬਰ ਸਾਹਮਣੇ ਆਈ ਵੀ ਹਰ ਰੋਜ਼ ਨਵੀਂ ਤੋਂ ਨਵੀਂ ਖਬਰ ਸੁਣਨ ਨੂੰ ਮਿਲਦੀ ਆ, ਕਿਉਂਕਿ ਇਹਨਾਂ ਦਾ ਪ੍ਰਭਾਵ ਬਹੁਤ ਵਧ ਰਿਹਾ ਬਈ। ਜੇ ਤਾਂ ਹੁਣ ਰਲ ਮਿਲ ਕੇ ਚੱਲੋਗੇ ਇਕਜੁੱਟ ਹੋ ਕੇ ਤਾਂ ਇਹਨਾਂ ਦਾ ਹੱਲ ਹੋ ਜਾਣਾਗਾ, ਤਾਂ ਨਹੀਂ ਤਾਂ ਇਹਨਾਂ ਦਾ ਐਂ ਚੱਲੀ ਜਾਣਾਗਾ ਸਾਰਾ ਸਿਲਸਿਲਾ। ਆਪਣੇ ਪੰਜਾਬ ਨੂੰ ਦਬਾ ਲੈਣਗੇ ਬਾਈ, ਕਿਉਂਕਿ ਇਹ ਹੁੰਦੇ ਆ ਫੈਕਟਰੀਆਂ 'ਚ ਘੱਟੋ ਘੱਟ 30 30 40 40 ਜਣੇ। ਆਪਣਾ ਪੰਜਾਬੀ ਜੇ ਆਪਾਂ ਕਹੀਏ ਰੋਡ ਤੋਂ ਇਕੱਲਾ ਲੰਘ ਰਿਹਾ ਗਾ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਵੀ, ਜਿਹੜੇ ਹਿਸਾਬ ਨਾਲ ਉਹਨੇ ਦੱਸ ਰਿਹਾ ਮੁੰਡਾ, ਕਹਿੰਦਾ ਵੀ ਮੈਂ ਆਪਦਾ ਸਿੱਧਾ ਕੰਮ ਤੇ ਆ ਰਿਹਾ ਸੀ, ਮੂਹਰੋਂ ਲੈ ਕੇ ਆਇਆ ਮੋਟਰਸਾਈਕਲ ਫੁੱਲ ਸਪੀਡ ਤੇ ਵਿੱਚ ਮਾਰ ਕੇ ਮੈਂ ਉਹਨੂੰ ਆਖਿਆ ਵੀ ਸਾਈਡ ਤੇ ਕਰ ਲੈ, ਕਹਿੰਦਾ ਉੱਤਰ ਸਾਰ ਉਹਨੇ ਮੈਨੂੰ ਗਾਲ ਕੱਢੀ ਵੀ ਮਾਂ ਦੀ। ਕਹਿੰਦਾ ਫਿਰ ਮੈਂ ਉੱਤਰ ਕੇ ਜਦੋਂ ਗਿਆ ਉਹਦੇ ਬੰਨੀ ਤੇ ਕਹਿੰਦਾ ਵੀ ਉਹਨਾਂ ਨੇ 5-6 ਬੰਦੇ ਹੋਰ ਸੱਦ ਕੇ ਤੇ ਕਹਿੰਦਾ ਵੀ ਮੇਰੇ ਇੱਕੋ ਦਮ ਧਾਵਾ ਬੋਲ ਤੇ ਮੇਰੇ ਸਿਰ 'ਚ ਮਾਰੀਆਂ ਡਾਂਗਾ ਡੂੰਗਾ ਤੇ ਉਹਦਾ ਸਿਰ ਪਾੜਿਆ ਗਿਆ ਬਾਈ, ਪੰਜਾਬੀ ਦਾ ਆਪਣਾ ਜੋ ਸਿੱਖ ਦਾ। ਤੇ ਉੱਥੇ ਹੁਣ ਬਈ ਜੋ ਆਪਣੇ ਸਿੱਖ ਪਹੁੰਚੇ ਆ, ਉਹਨਾਂ ਨੇ ਸਾਰੀ ਗੱਲਬਾਤ ਪੁੱਛੀ ਆ ਤੇ ਉਹ ਕਹਿੰਦਾ ਵੀ ਮੇਰੇ ਤੇ ਬਈ ਮੈਂ ਸਿੱਧਾ ਕੰਮ ਤੇ ਜਾ ਰਿਹਾ ਸੀ, ਮੈਨੂੰ ਇਹਨਾਂ ਨੇ ਸ਼ਰੇਆਮ ਸੜਕ ਤੇ ਘੜੀਸਿਆ ਗਿਆ ਤੇ ਮੇਰੇ ਸਿਰ 'ਚ ਡੰਡਾ ਜਾਂ ਪਤਾ ਨਹੀਂ ਹਥਿਆਰ ਕੀ ਸੀਗਾ ਮਾਰ ਕੇ ਸਿਰ ਪਾੜਿਆ ਗਿਆ। ਕਿਉਂਕਿ ਆਪਾਂ ਨੂੰ ਹਰ ਰੋਜ਼ ਪਤਾ ਬਈ ਇਹਨਾਂ ਦਾ ਪ੍ਰਭਾਵ। ਹੁਣ ਦੋ ਜੋ ਬੱਚਿਆਂ ਦਾ ਇਹਨਾਂ ਨੇ ਕਤਲ ਕੀਤਾ ਸੀ, ਇੱਕ 17 ਕੁ ਸਾਲ ਦਾ ਸੀ, ਇੱਕ 18 ਸਾਲ ਦਾ, ਤੇ ਜਿਹੜਾ ਕਿ ਇੱਕ ਤਾਂ ਵਿਚਾਰੇ ਦੀ ਡੈੱਡ ਬੋਡੀ ਕਿੰਨਾ ਚਿਰ ਰੱਖੀ ਵੀ ਰੱਖੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਕਿਉਂਕਿ ਉਹਦੇ ਵਿੱਚ ਕੀ ਆ ਬਈ ਇਹਨਾਂ ਤੇ ਕੋਈ ਕਿਸੇ ਤੇ ਪ੍ਰਭਾਵ ਫੇਰ ਵੀ ਨਹੀਂ ਪਿਆ। ਉਹ ਤਾਂ ਹੁਣ ਜੇਲ੍ਹ 'ਚ ਵਗ ਜਾਣਗੇ, ਜੇ ਜਿਹੜੀ ਮਾਂ ਦਾ ਪੁੱਤ ਮਰਿਆ ਉਹ ਤਾਂ ਵਾਪਸ ਨਹੀਂ ਆਉਣਾ, ਇਹ ਤਾਂ ਆ ਜਾਣਗੇ 5-4 ਸਾਲ ਲਾ ਕੇ ਅੰਦਰੋਂ। ਇਸ ਕਰਕੇ ਕਹਿੰਦੇ ਆ ਬਈ ਇਹਨਾਂ ਨੂੰ ਪਹਿਲਾ ਨੰਬਰ ਤਾਂ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਜਿਵੇਂ ਹੁਣ ਉਹਨਾਂ ਨੇ ਕਤਲ ਕੀਤਾ ਗਾ, ਕਤਲ ਦੀ ਸਜ਼ਾ ਕਤਲ ਹੋਣੀ ਚਾਹੀਦੀ ਆ ਵੀ, ਕਿਉਂਕਿ ਇਹਦੇ ਵਿੱਚ ਸਿੱਧਾ ਐ ਆ ਬਈ ਜੋ ਮੌਤ ਦੀ ਸਜ਼ਾ ਤਾਂ ਮੌਤ ਹੀ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਪ੍ਰਭਾਵ ਬਹੁਤ ਪੈ ਰਿਹਾ। ਥਾਂ ਥਾਂ ਤੇ ਆਪਣੇ ਪੰਜਾਬੀਆਂ ਦੀਆਂ ਕੁੱਟਮਾਰ ਹੋ ਜਾਂਦੀ ਆ, ਕਦੇ ਕਿਸੇ ਬਜ਼ੁਰਗ ਦੇ ਮਾਰਦੇ ਆ, ਕਦੇ ਕਿਸੇ ਦੇ ਮਾਰਦੇ ਆ, ਕਦੇ ਕਿਸੇ ਦੇ। ਤੇ ਇੱਕ ਦੁਲੱਦੀ ਪਿੰਡ ਦੀ ਗੱਲ ਵੀ ਆ, ਉੱਥੇ ਇੱਕ ਕੂੜਾ, ਉਹ ਨਾ ਵਿਚਾਰਾ ਬੋਲ ਸਕਦਾ ਸੀ ਤੇ ਨਾ ਵਿਚਾਰਾ ਸੁਣ ਸਕਦਾ ਸੀ, ਉਹਦੇ ਵੀ ਸਿਰ 'ਚ ਟੰਬਾ ਮਾਰ ਕੇ ਇਹਨਾਂ ਨੇ ਉੱਥੇ ਹੀ ਹੱਤਿਆ ਕਰਤੀ ਸੀ। ਉਹ ਭੱਜ ਗਏ ਸੀ ਯਾਰ, ਹਾਲਾਂਕਿ ਕੋਈ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਤੇ ਇਸ ਕਰਕੇ ਬਈ ਕਹਿਣਾ ਚਾਹੁੰਦੇ ਆਪਣੇ ਪੰਜਾਬੀਆਂ ਨੂੰ, ਜੇ ਤਾਂ ਇਕਜੁੱਟ ਹੋ ਕੇ ਚੱਲੋਗੇ ਤਾਂ ਇਹਨਾਂ ਦਾ ਖਾਸ ਕਰਕੇ ਫੇਰ ਤਾਂ ਭਾਵੇਂ ਇਹਨਾਂ ਦਾ ਕੋਈ ਨਿਕਲ ਜੇ ਪੰਜਾਬ ਦੇ ਵਿੱਚੋਂ ਕੱਢ ਸਕਦੇ ਆਪਾਂ ਇਕਜੁੱਟ ਹੋ ਕੇ, ਨਹੀਂ ਤਾਂ ਇਹਨਾਂ ਦਾ ਕੋਈ ਹੱਲ ਨਹੀਂ ਹੋਣਾ। ਉਲਟਾ ਆਪਣੇ ਪੰਜਾਬੀ ਨੇ ਨਾ ਪਰਸੋਂ ਦੀ ਖਬਰ ਦੇ ਵਿੱਚ ਜੋ ਮੈਂ ਕਹਿੰਦਾ ਜਿਹਦੀ ਕੁੜੀ ਛੇੜੀ ਸੀ, ਵਧੀਆ ਕੇਸ ਦਾੜੀ ਸੀ ਉਹਦੀ, ਚੰਗੀ ਸਿੱਖ ਸੀਗਾ, ਕਹਿੰਦਾ ਮਾੜੀ ਜਿਹੀ ਕੁੜੀ ਛੇੜੀ ਹੈ, ਕਹਿੰਦਾ ਬਾਈ ਉਹਨੇ ਗਲਤੀ ਮੰਨ ਲਈ, ਪਰ ਇਹਨਾਂ ਨੂੰ ਅਸੀਂ ਬਾਹਰ ਨਹੀਂ ਕੱਢਣਾ ਚਾਹੁੰਦੇ ਵੀ ਸਾਡੇ ਨਾਲ ਇਹਨਾਂ ਦਾ ਮੰਨ ਕੇ ਚਲੋ ਬਹੁਤ ਸਾਡੇ ਪਿੰਡ ਦੇ ਵਿੱਚ ਹੀ ਬਹੁਤ ਟਾਈਮ ਤੋਂ ਰਹਿੰਦੇ ਆ ਵੀ ਆਪਦਾ ਕੰਮਕਾਰ ਕਰਦੇ ਆ, ਚਲੋ ਉਹਨੇ ਗਲਤੀ ਮੰਨ ਲਈ ਤੋ ਅਸੀਂ ਉਹਨਾਂ ਨੂੰ ਇੱਥੋਂ ਕੱਢਣਾ ਨਹੀਂ ਚਾਹੁੰਦੇ। ਜਦੋਂ ਐਂ ਦੱਸੋ ਕੋਈ ਕਿਸੇ ਦੀ ਆਪਾਂ ਧੀ ਭੈਣ ਛੇੜਦੇ ਆ ਤੇ ਫਿਰ ਬਈ ਉਹਨੂੰ ਕਿੱਥੇ ਤਾਂ ਐ ਕਹਿਣਾ ਵੀ ਹਾਂਜੀ ਮੇਰੀ ਇਹਨੇ ਕੁੜੀ ਛੇੜੀ, ਕਿੱਥੇ ਕਹਿ ਰਿਹਾ ਸੀ ਹਾਂਜੀ ਮਾੜੀ ਜਿਹੀ ਕੁੜੀ ਛੇੜੀ ਆ, ਉਹ ਤੁਸੀਂ ਵੀ ਖਬਰ ਸੁਣੀ ਹੋਊਗੀ। ਮੈਨੂੰ ਬਹੁਤ ਗੁੱਸਾ ਆਇਆ ਵੀ ਤੂੰ ਕਿੱਥੇ ਤਾਂ ਉਹਨੂੰ ਥਾਣੇ 'ਚ ਦੇ ਫੜ ਕੇ ਵੀ ਹਾਂ ਭਈ ਤੂੰ ਕਿਵੇਂ ਉਹ ਕਰਿਆ। ਸ਼ਰੇਆਮ ਉਹਨੇ ਭਈਆ ਉਹਨਾਂ ਦੇ ਘਰੇ ਵੜ ਗਿਆ ਸੀਗਾ ਤੇ ਉਲਟਾ ਕਹਿੰਦਾ ਸਾਡੇ ਹੀ ਸ਼ਹਿਰ ਦੇ ਵਿੱਚ ਰਹਿਣ ਵਾਲੇ ਆ ਜੀ, ਇਹਨਾਂ ਨੂੰ ਇੱਥੋਂ ਨਹੀਂ ਕੱਢਣਾ ਚਾਹੁੰਦੇ ਅਸੀਂ। ਪਤਾ ਨਹੀਂ ਤਾਂ ਉਹਦੀ ਮੱਤ ਹੀ ਇਹੋ ਜਿਹੀ ਸੀ ਬਈ। ਤਾਂ ਇੰਨੀ ਕੁ ਗੱਲ ਜ਼ਰੂਰ ਕਹਿਣਾ ਚਾਹੁੰਦੇ ਹੁਣ ਆਪਣੇ ਪੰਜਾਬੀਆਂ ਨੂੰ ਬਈ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਪਹਿਲਾ ਨੰਬਰ ਤਾਂ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਚੰਗੀ ਤਰ੍ਹਾਂ ਸੁਣਿਆ ਕਰੋ ਬਈ, ਤੇ ਮੁੜ ਕੇ ਸੁਣ ਕੇ ਚੰਗੀ ਤਰ੍ਹਾਂ ਤੇ ਭਰਾ ਬਣ ਕੇ ਜੇ ਤੁਸੀਂ ਵੀਡੀਓ ਨੂੰ ਗਾਂਹ ਦੀ ਗਾਂਹ ਸ਼ੇਅਰ ਕਰੋਗੇ ਤਾਂ ਫੇਰ ਹੀ ਆਪਣਾ ਚੈਨਲ ਗਾਂਹ ਗਰੋ ਕਰੂ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਆਪਣੀ ਕੋਈ ਆਮ ਵੀਡੀਓ ਨਹੀਂ ਹੁੰਦੀ ਬਈ। ਹਰ ਕੋਈ ਵੀਡੀਓ ਜੋ ਹੁੰਦੀ ਆ ਪੰਜਾਬ 'ਚ ਹੁੰਦਾ ਜੋ ਕੁਝ, ਉਹ ਤੁਹਾਡੇ ਤੱਕ ਪਹੁੰਚਾਉਣੀ ਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਪ੍ਰਵਾਸੀਆਂ ਤੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਧੰਨਵਾਦ।